ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਆਪਾਂ ਨਾ ਗਡਾਈ ਸ਼ੁਰੂ ਕੀਤੀ ਆ ਭਿੰਡੀ ਦੀ, ਤੇ ਵੀ ਗਡਾਈ ਕਰਵਾ ਦਈਏ ਤਾਂ, ਕਿਉਂਕਿ ਜੇ ਹੁਣ ਨਾ ਗਡਾਈ ਕਰਾਈ ਨਾ ਤਾਂ ਫਿਰ ਇਹ ਕੱਖ ਵੱਡੇ ਹੋ ਕੇ ਫਿਰ ਔਖਾ ਕਰਦੇ ਆ। ਤੇ ਇਹ ਬੰਦੇ ਹੈਗੇ ਆ ਕੋਏ ਬਣਾਉਂਦੇ ਹੁੰਦੇ ਸੀਗੇ, ਆਪਣੇ ਮੱਕੀ ਦੇ ਕੋਏ ਬਣਾਉਂਦੇ ਆ, ਜਿਵੇਂ ਬੈੱਡ ਖੂੰਜੇ ਖਾਂਜੇ ਹਨ, ਤੇ ਵਿਹਲੇ ਹੋਏ ਸੀ। ਮੈਂ ਕਿਹਾ ਯਾਰ ਗਡਾਈ ਕਰ ਦੋ ਵੀ ਸੌਖਾ ਤਰੀਕਾ ਫਿਰ। ਭਿੰਡੀ ਤਾਂ ਹਰੀ ਤਾਂ ਹੋਈ ਆ ਪੂਰੀ ਵਧੀਆ, ਠੀਕ ਆ, ਦਾਣੇ ਹਰੇ ਹੋਏ, ਕੋਈ ਹਜੇ ਸੁੰਡੀ ਸਾਂਡੀ ਤਾਂ ਪਈ ਨਹੀਂ, ਪਰ ਦੇਖ ਕੇ ਹੁਣ ਸਪਰੇਅ ਕਰਨੀ ਪੈਣੀ ਹੈ ਇਹਦੇ ਤੇ, ਜ਼ਰੂਰੀ ਹੋ ਜਾਂਦਾ ਸਪਰੇਹਾਂ ਕਰਨੀਆਂ। ਜਿੱਥੇ ਕਿਤੇ ਕੋਈ ਦਾਣਾ ਲੱਗੂਗਾ ਉਹ ਵੀ ਲਾਹ ਦਾਂਗੇ। ਇਹ ਗਡਾਈ ਆਉਂਦਾ ਨਾ ਵੀਰੇ, ਜਿਵੇਂ ਹੁਣ ਜਿਹੜੇ ਆਲੂਆਂ ਵਾਲੇ ਖੇਤ ਆ ਉਹਨਾਂ ਦੇ ਵਿੱਚ ਚਪੱਤੀ, ਹਾਂ ਠੇਕੇਦਾਰ, ਤੇ ਇਹਦੇ ਵਿੱਚ ਨਾ ਵੀਰ ਚਪੱਤੀ ਹਰੀ ਹੋਣ ਸ਼ੁਰੂ ਹੋ ਜਾਂਦੀ ਹੁੰਦੀ, ਕਿ ਚਪੱਤੀ ਤੋਂ ਬਚਾਉਣਾ ਬਹੁਤ ਜ਼ਰੂਰੀ ਹੈ ਇਹਨੂੰ ਭਿੰਡੀ ਨੂੰ। ਚਪੱਤੀ ਜੇ ਹੋ ਜਾਵੇ ਨਾ ਖੱਤੇ 'ਚ ਤਾਂ ਉਹ ਉਹ ਫਿਰ ਫਸਲ ਨੂੰ ਵਧਣ ਨਹੀਂ ਦਿੰਦੀ, ਚਾਹੇ ਕੋਈ ਫਸਲ ਆ। ਤੇ ਕਿਉਂਕਿ ਇਹਦੇ ਵਿੱਚ ਆਪਾਂ ਕੱਖਾਂ ਵਾਲੀ ਸਪਰੇਅ ਨਹੀਂ ਕੋਈ ਕਰ ਸਕਦੇ ਭਿੰਡੀ ਦੇ ਵਿੱਚ ਨਾ, ਕੱਖਾਂ ਵਾਲੀ ਕੋਈ ਸਪਰੇਅ ਨਹੀਂ ਕਰ ਸਕਦੇ। ਤਾਂ ਇਹਦਾ ਇੱਕੋ ਇੱਕ ਹੱਲ ਹੀ ਆ ਕਿ ਸਿਰਫ ਗਡਾਈ, ਹੋਰ ਇਹਦਾ ਕੋਈ ਹੱਲ ਨਹੀਂ ਹੈਗਾ, ਸਿਰਫ ਗਡਾਈ ਹੱਲ ਆ, ਹੋਰ ਕੋਈ ਵੀ ਹੱਲ ਨਹੀਂ ਹੈਗਾ ਭਿੰਡੀ ਦਾ। ਸਿਰਫ ਇਕੱਲਾ ਗਡਾਈ ਕਰਕੇ ਹੀ ਇਹਨੂੰ ਆਪਾਂ ਬਚਾ ਸਕਦੇ ਹਾਂ। ਨਹੀਂ ਇਹ ਵੀਰੇ ਕਹਿਣਾ ਸੌਖਾ ਹੋ ਜਾਂਦਾ ਕਿ ਭਿੰਡੀ ਲੱਗੀ ਆ ਜਾਂ ਇੱਦਾਂ, ਇਹ 'ਤੇ ਮਿਹਨਤ ਬਹੁਤ ਜ਼ਿਆਦਾ ਆਉਂਦੀ ਆ ਭਿੰਡੀ 'ਤੇ। ਮਿਹਨਤ ਤਾਂ ਤੁਸੀਂ ਜੇ ਜਾਣੀ ਕਿ ਭਿੰਡੀ ਹਰੀ ਵਧੀਆ ਹੋ ਜਾਵੇ, ਜੰਮ ਵਧੀਆ ਵਾ ਅਤੇ ਖੇਤ ਭਰ ਗਿਆ, ਫੇਰ ਤਾਂ ਨਹੀਂ ਹੈਗੀ ਕੋਈ ਕਮੀ, ਫੇਰ ਤਾਂ ਗਡਾਈਆਂ ਘੱਟ ਨਾਲ ਵੀ ਸਰ ਜਾਂਦਾ। ਜਦੋਂ ਵੀਰੇ ਛਿੱਦੀ ਹਰੀ ਹੋ ਜਾਵੇ ਹੈ ਨਾ, ਵੀ ਘੱਟ ਹਰੀ ਹੋਵੇ, ਖੇਤ ਮਾੜਾ ਹੋਵੇ, ਖੇਤ 'ਚ ਤੁਰੇ ਨਾ ਭਿੰਡੀ, ਉਹਦੇ ਵਿੱਚ ਨਹੀਂ ਵੀਰੇ ਹਰੀ ਹੁੰਦੀ। ਉਹਦੇ ਵਿੱਚ ਨਾ ਫਿਰ ਇਹ ਫਿਰ ਕੱਖ ਹੀ ਜਗ੍ਹਾ ਲਈ ਜਾਂਦੇ ਆ, ਫਿਰ ਭਿੰਡੀ ਨੂੰ ਜਗ੍ਹਾ ਨਹੀਂ ਮਿਲਦੀ, ਫਿਰ ਕੱਖਾਂ ਦਾ ਹੀ ਵਾਧਾ ਹੋਈ ਜਾਂਦਾ, ਫਿਰ ਭਿੰਡੀ ਦਾ ਵਾਧਾ ਨਹੀਂ ਹੁੰਦਾ। ਫਿਰ ਉਹੀ ਗੱਲ ਵੀ ਹੋ ਜਾਵੇ ਤਾਂ ਵਧੀਆ ਹੋ ਜਾਵੇ ਹਰੀ। ਇਹ ਤਾਂ ਵੀਰੇ ਜਿਹੜੀ ਇਹ ਨਾ ਆਹ ਸਿਆਲਾਂ ਵਾਲੀ ਭਿੰਡੀ, ਇਹ 'ਚ ਤਾਂ ਜੂਆ ਹੀ ਹੁੰਦਾ, ਕਿ ਹੋ ਜਵੇ ਤਾਂ ਉਹੀ ਹੋ ਜਾਂਦੀ ਹੈ। ਹੁਣ ਆਹ ਪੂਰੀ ਵਧੀਆ ਹੋਈ ਹੈ, ਪਿਛਲੀ ਵਾਰ ਉਨੀ ਵਧੀਆ ਨਹੀਂ ਸੀ ਹਰੀ ਹੋਈ, ਐਤਕੀ ਪੂਰੀ ਵਧੀਆ ਹਰੀ ਹੋਈ ਹੈ। ਤੇ ਜਿਹੜੀ ਆਪਾਂ ਮਸ਼ੀਨ ਨਾਲ ਉਹ ਪਿਰਤਪਾਲ ਵੀਰੇ ਦੀ ਬੀਜੀ ਸੀ ਤੇ ਉਹ ਨਹੀਂ ਹਰੀ ਹੋਈ। ਕਿਉਂ? ਕਿਉਂਕਿ ਉਹਨੂੰ ਧੁੱਪ ਨਹੀਂ ਪਈ, ਉਹ ਠੰਡ ਸੀ, ਟੈਂਪਰੇਚਰ ਬਾਹਲਾ ਲੋ ਸੀਗਾ ਤੇ ਉਹ ਹਰੀ ਨਹੀਂ ਹੋਈ ਭਿੰਡੀ, ਹੈ ਨਾ। ਹੁਣ ਉਹ ਵੀਰਾ ਵਿੱਚ ਲਵਾਉਣ ਲੱਗਿਆ ਭਿੰਡੀ, ਮੈਂ ਦਿਖਾਊਂਗਾ ਤੁਹਾਨੂੰ। ਨਾਲੇ ਆਪਣੇ ਆਹ ਭਿੰਡੀ ਨਾਲੋਂ ਦੋ ਤਿੰਨ ਦਿਨ ਉਹ ਪਹਿਲਾਂ ਬੀਜੀ ਸੀ ਆਪਾਂ। ਇਹ ਗੱਲ ਆ। ਇਹਦਾ ਭਿੰਡੀ ਦਾ ਵੀਰੇ ਧਿਆਨ ਇਹ ਰੱਖਣ ਵਾਲੀਆਂ ਇਹੀ ਗੱਲਾਂ ਕਿ ਬਸ ਵੀ ਹਰੀ ਵਧੀਆ ਹੋਈ ਹੋਵੇ ਤੇ ਹਮੇਸ਼ਾ ਉਹ ਖੇਤ 'ਚ ਨਾ, ਹਮੇਸ਼ਾ ਉਹ ਖੇਤ 'ਚ ਨਹੀਂ ਲੱਗਣੀ ਜਿਹਦੇ 'ਚ ਆਪਾਂ ਬੀਜਦੇ ਹਾਂ। ਤੇ ਚਲੋ ਹੁਣ ਤਾਂ ਵੀਰੇ ਪਾਣੀ ਪੂਣੀ ਵਾਧੂ ਹੋ ਗਿਆ। ਤੇ ਪਹਿਲਾਂ ਨਾ ਪਹਿਲਾਂ ਇਹਨੂੰ ਉਹੀ ਖੇਤਾਂ 'ਚ ਲਾਉਂਦੇ ਹੁੰਦੇ ਸੀ ਕਿ ਜਿੱਥੇ ਪਾਣੀ ਦੀ ਘਾਟ ਹੋਵੇ। ਹੁਣ ਤਾਂ ਜਦ ਦੇ ਨਾ ਪਲਾਓ ਵੱਜਣ ਲੱਗ ਗਏ, ਜਦ ਦੇ ਤਾਂ ਹੁਣ ਸਾਡੇ ਕਈ ਜਗ੍ਹਾ ਵਾ ਇੱਕ ਮੋਟਰ ਤੇ ਪੰਦਰਾਂ ਪੰਦਰਾਂ ਕਿੱਲੇ ਵੀ ਆ, ਕੱਲੀਆਂ ਮੋਟਰਾਂ ਸਾਂਭ ਦਿੰਦੀਆਂ ਝੋਨੇ ਨੂੰ, ਕਦੇ ਕੋਈ ਦਿੱਕਤ ਹੀ ਨਹੀਂ ਆਉਂਦੀ, ਹੈ ਨਾ। ਤੇ ਬਸ ਉਹੀ ਚੱਕਰ ਆ ਕਿ ਕਿ ਹੁਣ ਤਾਂ ਪਲਾਓ ਜਦ ਦੇ ਵੱਜਣ ਲੱਗ ਗਏ ਨਾ, ਪਲਾਓ ਦੇ ਨਾਲ ਪਾਣੀ ਬਹੁਤ ਜ਼ਿਆਦਾ ਖੜਨ ਲੱਗ ਗਿਆ ਖੇਤਾਂ ਦੇ ਵਿੱਚ ਕੱਦੂ ਕਰਨ ਤੋਂ ਬਾਅਦ। ਹੁਣ ਸਾਨੂੰ ਕਿਸੇ ਮੋਟਰਾਂ ਤੇ ਟੋਟ ਨਹੀਂ ਆਉਂਦੀ, ਪੂਰਾ ਵਧੀਆ ਪਾਣੀ ਖੜਦਾ। ਤੇ ਤਾਂ ਕਰਕੇ ਹੁਣ ਤਾਂ ਜਿਹੜੀ ਮੋਟਰ ਤੇ ਮਰਜ਼ੀ ਬੀਜ ਲਈਦੀ ਆ। ਪਹਿਲਾਂ ਅਸੀਂ ਇਹ ਦੇਖਦੇ ਹੁੰਦੇ ਸੀ ਕਿ ਜਿਹੜੀ ਮੋਟਰ ਤੇ ਪਾਣੀ ਦੀ ਘਾਟ ਆ ਉਹ ਤੇ ਹੀ ਭਿੰਡੀ ਲਾਈ ਜਾਵੇ, ਕਿ ਫਿਰ ਝੋਨੇ 'ਚ ਸੌਖਾ ਰਹਿ ਜਾਂਦਾ ਸੀ। ਤੇ ਬਸ ਇਹੀ ਗੱਲਾਂ ਇਹਦੀਆਂ ਭਿੰਡੀ ਦੀਆਂ। ਸਪਰੇਹਾਂ ਵੀ ਹੁੰਦੀਆਂ ਵੀਰੇ ਵਿੱਚ ਨਾ, ਵੀਰ ਹੈਗੇ ਆ ਬਹੁਤ ਕਿ ਜਿਹੜੇ ਨਾ ਭਿੰਡੀ 'ਚ ਜ਼ਹਿਰ ਬਹੁਤ ਪਾਉਂਦੇ ਆ, ਕਿ ਜਿਵੇਂ ਇਹ 'ਚ ਪਦਾਨ ਵੀ ਪਾ ਦਿੰਦੇ ਆ, ਹੋਰ ਵੀ ਜਿਹੜੀਆਂ ਦਵਾਈਆਂ ਬੈਨ ਆ ਉਹ ਵੀ ਪਾਉਂਦੇ ਆ। ਕਿਉਂ? ਕਿਉਂਕਿ ਉਹ ਸ਼ਾਈਨਿੰਗ ਦੇ ਲਈ, ਜਾਂ ਭਿੰਡੀ ਜਿਹੜੇ ਜੇ ਜਿਹੜੇ ਵੀਰ ਨਾ ਇਹ 'ਚ ਪਦਾਨ ਪਾਉਂਦੇ ਆ, ਉਹ ਬਹੁਤ ਮਾੜੀਆਂ ਗੱਲਾਂ ਵੀਰੇ। ਕੋਈ ਜ਼ਹਿਰੀਲੀ ਦਵਾਈ ਨਾ ਪਾਇਆ ਕਰੋ ਇਹੋ ਜਿਹੀ ਜਿਹੜੀਆਂ ਬੈਨ ਆ, ਠੀਕ ਨਹੀਂ? ਕਿਉਂਕਿ ਇਹ ਖਾਣੀ ਆ ਯਾਰ ਵੀਰੇ ਸਾਰਿਆਂ, ਠੀਕ ਨਹੀਂ? ਉਸ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ ਕਿ ਜਿਹੜੀ ਦਵਾਈ ਉਹ ਪਾਓ ਵਧੀਆ, ਇਉਂ ਸੋਚ ਕੇ ਪਾਇਆ ਕਰੋ ਕਿ ਇਹ ਆਪਾਂ ਵੀ ਖਾਣੀ ਆ, ਗਾਹਾਂ ਜਿਨ੍ਹਾਂ ਨੇ ਖਾਣੀ ਆ ਉਹ ਵੀ ਆਪਣੇ ਜਵਾਕ ਆ ਜਾਂ ਆਪਣੇ ਘਰ ਦੇ ਆ ਜਾਂ ਆਪਣੇ ਭੈਣ ਭਰਾ ਵਾ ਜਿਨ੍ਹਾਂ ਨੂੰ ਵੇਚਣੀ ਆ। ਇਹ ਵੀਰਾਂ ਦੀ ਬਹੁਤ ਵੱਡੀ ਗਲਤੀ ਆ, ਇਹ ਨਾ ਆਪਾਂ ਸਮਝਦੇ ਨਹੀਂ ਹੈਗੇ। ਜਦੋਂ ਸਮਝਣ ਲੱਗ ਗਏ ਫਿਰ ਆਪੇ ਸਾਰਾ ਕੁਝ ਠੀਕ ਹੁੰਦਾ ਵਾ। ਅੱਧੀਆਂ ਬਿਮਾਰੀਆਂ ਤਾਂ ਆਪਾਂ ਜ਼ਿਮੀਂਦਾਰ ਲਾਉਂਦੇ ਆ, ਫਿਰ ਬਾਅਦ ਚੋਂ ਕਹਿੰਦੇ ਨਹੀਂ ਨਹੀਂ ਅਸੀਂ ਅਸੀਂ ਤਾਂ ਕੁਛ ਕਰਦੇ ਹੀ ਨਹੀਂ ਹੈਗੇ, ਹਨਾ, ਕਿ ਸਾਨੂੰ ਤਾਂ ਐਵੇਂ ਨਾਂ ਬਦਨਾਮ ਕਰਦੇ ਆ। ਵੀਰੇ ਕਰਦੇ ਆਪਾਂ ਸਾਰਾ ਕੁਛ, ਆਪਾਂ ਹਟਦੇ ਨਹੀਂ ਹੈਗੇ। ਤੇ ਜਿਹੜੇ ਜਿੰਨੇ ਵੀ ਵੀਰ ਸਬਜ਼ੀਆਂ ਵਾਲੇ ਆ, ਬਹੁਤ ਭੈੜੀਆਂ ਤੋਂ ਭੈੜੀਆਂ ਦਵਾਈਆਂ ਵਰਤਦੇ ਆ। ਮੈਂ ਵੀਰੇ ਇਹ ਤੇ ਆਪਾਂ ਫੇਮ ਵਰਤਣੀ ਆ, ਜਿਹੜੀਆਂ ਸੇਮੀਆਂ ਜਿਹੀਆਂ ਹੁੰਦੀਆਂ ਸੁੰਡੀ ਤੋਂ ਉਹ ਵਰਤਣੀ ਆ, ਕੋਰਾਜਨ ਵਰਤਣੀ ਆ, ਹਨਾ। ਤੇ ਫੰਗੀ ਸਾਈਡ ਦੇ ਵਿੱਚ ਐਮ ਪੰਤਾਲੀ ਹੁੰਦੀ ਆ, ਉਹ ਪਾਉਣੀ ਆ ਬਸ। ਤੇ ਤੇਲੇ ਤੋਂ ਜਿਹੜੀ ਆਪਣੀ ਥਾਈਮੋਕਸਮ ਆਉਂਦੀ ਆ ਉਹ ਪਾਈ ਦੀ ਆ ਬਸ। ਹੋਰ ਮੈਂ ਕਦੇ ਇਹ ਤੇ ਕੋਈ ਵੀ ਗਲਤ ਦਵਾਈ ਨਹੀਂ ਵਰਤੀ, ਨਾ ਕਦੇ ਆਪਾਂ ਇਹ ਕੋਸ਼ਿਸ਼ ਕਰਿਆ ਕਿ ਇਹਦਾ ਝਾੜ ਵਧਾਉਣਾ ਜਾਂ ਇਹੋ ਜਿਹਾ ਕੁਝ। ਕਿਉਂਕਿ ਜਿਹੜੇ ਦੁਕਾਨਾਂ ਤੇ ਤਾਂ ਵੀਰੇ ਤੁਹਾਨੂੰ ਤੁਸੀਂ ਜਾਣਾ ਨਾ ਝਾੜ, ਵੀਰੇ ਝਾੜ ਤਾਂ ਇਹਦਾ ਆਟੋਮੈਟਿਕਲੀ ਵੱਧ ਜਾਂਦਾ। ਇਹਨੂੰ ਪੂਰੀ ਅੱਤ ਦੀ ਗਰਮੀ ਚਾਹੀਦੀ ਆ, ਉਹਦੇ ਨਾਲ ਤੁਹਾਡਾ ਝਾੜ ਵੱਧ ਜਾਣਾ।
ਤੇ ਅੱਤ ਦਾ ਸਾਰਾ ਕੁਝ ਇਹਨੂੰ ਚਾਹੀਦਾ, ਉਹਦੇ ਨਾਲ ਝਾੜ ਵੱਧ ਜਾਣਾ। ਕੋਈ ਵੀ ਦਵਾਈਆਂ ਸਪਰੇਹਾਂ ਨਾਲ ਝਾੜ ਨਹੀਂ ਵੱਧਦਾ ਹੁੰਦਾ। ਫਸਲ ਨੇ ਮੌਸਮ ਚਾਹੀਦਾ ਇਹਨੂੰ, ਜਿੰਨੀ ਪਿੱਛੋਂ ਚੱਲੂਗੀ ਉਨੀ ਇਹਨੇ ਝਾੜ ਵਧੀ ਜਾਣਾ, ਠੀਕ ਨੀ? ਇਹ ਹਵਾ ਤੇ ਡਿਪੈਂਡ ਹੁੰਦੀ ਆ ਕਿ ਇਹ ਮੌਸਮ ਤੇ ਬਾਹਲੀ ਡਿਪੈਂਡ ਆ। ਤੇ ਇਸ ਕਰਕੇ ਵੀਰੇ ਸਪਰੇਹਾਂ ਸਪਰੂਆਂ ਦਾ ਬਹੁਤ ਧਿਆਨ ਰੱਖਿਆ ਕਰੋ। ਗੁਰਮੇਲ ਬਾਈ ਲਾਈ ਜਾਂਦਾ ਕਰਾਹ, ਜਿਹੜੇ ਆਪਣੇ ਪੁਖਰਾਜ ਕਰੋਡਾ ਵਾਲੇ ਖੇਤ ਸੀ, ਬੱਤ ਜੇ ਆ ਗਏ ਵਾਹ ਕੇ ਛੱਡੇ ਸੀ, ਤੇ ਹੁਣ ਕਰਾਹ ਲਾ ਦੂਗਾ, ਫੇਰ ਇਹ 'ਚ ਧਰਤੀ ਪਾੜ ਜਿਹਾ ਫੇਰ ਦਾਂਗੇ ਇੱਕ ਵਾਰ, ਤੇ ਧਰਤੀ ਪਾੜ ਫੇਰ ਕੇ ਚਲੋ ਉਸ ਤੋਂ ਬਾਅਦ ਫਿਰ ਬੀਜਾਂਗੇ, ਕਿਉਂਕਿ ਨਹੀਂ ਕਰਾਹ ਲਾਉਣ ਦੇ ਨਾਲ ਨਾ ਖੱਤੇ ਹੋ ਜਾਣੇ ਟੈਟ, ਫਿਰ ਪਾਣੀ ਸੁੱਕਣੋਂ ਹਟ ਜਾਣਾ, ਤਾਂ ਕਰਕੇ ਉਹ ਧਰਤੀ ਪਾੜ ਜਿਹਾ ਫੇਰ ਫੇਰਾਂਗੇ ਇਹ 'ਚ। ਚੱਲਦਾ ਮੱਕੀ ਨੂੰ ਪਾਣੀ ਮਾਰੋ ਮਾਰ, ਦੋਨੇ ਤਿੰਨੇ ਮੋਟਰਾਂ ਚੱਲਦੀਆਂ, ਸਾਰੀਆਂ ਮੋਟਰਾਂ ਚਲਾਈਆਂ ਹੋਈਆਂ ਜਿੱਥੇ ਜਿੱਥੇ ਮੱਕੀ ਬੀਜੀ ਆ। ਜਿਵੇਂ ਜਿਵੇਂ ਬੰਦੇ ਆਪਦੀ ਆਪਦੀ ਜਗ੍ਹਾ ਤੋਂ ਵਿਹਲੇ ਹੋਈ ਜਾਂਦੇ ਆ, ਤਿਵੇਂ ਤਿਵੇਂ ਜਾਈ ਜਾਂਦੇ। ਛੋਟੂ ਓਏ, ਆ ਪਾਣੀ ਉਧਰੋਂ ਬੰਦ ਕਰ ਦੇ, ਆ ਪਾਸੇ, ਨਹੀਂ ਤਾਂ ਜ਼ਿਆਦੇ ਆ ਜਾਣਾ ਸਾਰਾ ਪਾਣੀ ਇੱਧਰ ਨੂੰ, ਉਹਨੂੰ ਬੰਦ ਕਰ ਦੇ ਉਧਰੋਂ। ਸਾਰੇ ਬੰਦੇ ਆਪੋ ਆਪਣੇ ਟਿਕਾਣਿਆਂ ਤੇ ਮੋਟਰਾਂ ਚਲਾਈ ਜਾਂਦੇ ਆ, ਤੇ ਬਸ ਹੁਣ ਇਹੀ ਕੁਛ ਚੱਲੀ ਜਾਣਾ, ਪਾਣੀ ਲਾਈ ਚੱਲੋ, ਕਦੇ ਕੁਛ ਕਰੀ ਚੱਲੋ, ਬਸ ਆਖਦੇ ਨਾ ਪਾਣੀ ਮੰਗਦੀ ਆ ਮੱਕੀ, ਸਿੱਕਰੀ ਉੱਤੇ ਟੈਟ ਹੋ ਜਾਂਦੀ ਆ। ਜੇ ਧੁੱਪ ਨਾ ਨਿਕਲਦੀ ਨਾ ਫੇਰ ਨਹੀਂ ਸੀ ਕੋਈ ਫਰਕ ਪੈਣਾ। ਤੇ ਕਈ ਵੀਰ ਪੁੱਛਦੇ ਆ ਕਿ ਵੀਰੇ ਮੂੰਗੀ ਐਵੇਂ ਬੀਜਦੀ ਹੈ ਮੀਂਹ ਵਾਲੀ ਗੱਲ 'ਚ? ਵੀਰੇ ਨਹੀਂ ਬੀਜਣੀ ਚਾਹੀਦੀ, ਮੀਂਹ ਵਾਲੀ ਗੱਲ ਕਦੇ ਵੀ ਕੰਮ ਦੀ ਨਹੀਂ ਹੁੰਦੀ। ਰੌਣੀ ਕਰੋ, ਰੌਣੀ ਕਰਕੇ ਮੂੰਗੀ ਬੀਜੋ। ਹੁਣ ਤੁਹਾਨੂੰ ਮੈਂ ਦੱਸ ਦਿੰਦਾ, ਜਿੱਦਣ ਹੁਣ ਮੀਂਹ ਪੈਂਦਾ ਸੀਗਾ, ਮੇਰੀ ਉਦੋਂ ਵੀ ਅਗਲੇ ਦਿਨ ਮੋਟਰ ਚੱਲਦੀ ਸੀ ਰੌਣੀ ਨੂੰ, ਜਿੱਥੇ ਮੈਂ ਭਿੰਡੀ ਬੀਜ ਮੂੰਗੀ ਬੀਜਣੀ ਆ। ਕਿ ਸਾਡਾ ਬਾਪੂ ਕਹਿੰਦਾ ਹੁੰਦਾ ਕਿ ਮੀਂਹ ਵਾਲੀ ਗੱਲ ਜਮਾਂ ਹੀ ਬੇਕਾਰ ਹੁੰਦੀ ਆ, ਕਿ ਕੋਈ ਕੰਮ ਨਹੀਂ। ਹਾਂ, ਮੀਂਹ ਵਾਲੀ ਗੱਲ 'ਚ ਤੁਸੀਂ ਪੱਠੇ ਪੁੱਠੇ ਬੀਜ ਸਕਦੇ ਹੋ, ਪਰ ਐਡਾ ਕੰਮ ਨਹੀਂ ਤੁਸੀਂ ਕਰ ਸਕਦੇ, ਠੀਕ ਨਹੀਂ ਕਿ ਤੁਸੀਂ ਵੀ ਉਹ ਕਰੋ ਵੀ ਆਪਣੀ ਮੂੰਗੀ ਮੰਗੀ ਨਹੀਂ ਬੀਜ ਹੁੰਦੀ, ਵੀ ਪੱਠੇ ਬੀਜ ਲਏ, ਬਾਜਰਾ ਬੀਜ ਲਿਆ, ਉਹ ਚੀਜ਼ਾਂ ਕਰ ਸਕਦੇ ਹੋ, ਪਰ ਹੋਰ ਕੋਈ ਪੰਗਾ ਨਾ ਲਵੋ, ਠੀਕ ਨਹੀਂ। ਸਾਰੇ ਵੀਰਾਂ ਨੂੰ ਇਹੀ ਬੇਨਤੀ ਆ ਕਿ ਆਪਦਾ ਵੀਰੇ ਰੌਣੀ ਕਰੋ, ਰੌਣੀ ਕਰਕੇ ਆਪਦੀ ਫਸਲ ਬੀਜੋ ਵਧੀਆ ਤਰੀਕੇ ਨਾਲ। ਐਵੇਂ ਹੁਣ ਕੋਈ ਨਹੀਂ ਕਾਹਲੀ ਕਰਨ ਦੀ ਫਾਇਦਾ, ਤੇ ਮੁੜ ਕੇ ਬਾਅਦ ਚੋਂ ਬੈਠ ਬੈਠ ਕੇ ਦੇਖੀ ਜਾਂਦੇ ਰਹਿੰਦੇ ਆਪਾਂ ਕਿ ਹਾਂ ਹਰੀ ਹੋ ਗਈ ਜਾਂ ਨਹੀਂ ਹੋਈ, ਹੈ ਨਾ। ਉਸ ਚੀਜ਼ਾਂ ਦਾ ਪਹਿਲਾਂ ਹੀ ਧਿਆਨ ਰੱਖੋ ਵੀਰੇ, ਕਿਉਂਕਿ ਇਹ ਗੱਲਾਂ ਬਾਪੂ ਹੁਣੀ ਦੱਸਦੇ ਹੁੰਦੇ ਆ ਕਿ ਮੀਂਹ ਦੀ ਗੱਲ ਬਿਲਕੁਲ ਕੰਮ ਨਹੀਂ ਕਰਦੀ, ਤੇ ਉਹਦੇ ਲਈ ਫਸਲ ਦੀ ਰੌਣੀ ਦੇ ਲਈ ਨਾ ਮੀਂਹ ਦੀ ਗੱਲ ਕੰਮ ਨਹੀਂ ਕਰਦੀ। ਤੇ ਉਸ ਕਰਕੇ ਜਿਵੇਂ ਕਣਕ ਕੁਣਕ ਆ ਉਹ ਹਰੀ ਹੋ ਜਾਂਦੀ ਆ, ਕਿਉਂਕਿ ਉਦੋਂ ਹੁੰਦੀ ਆ ਠੰਡ, ਤੇ ਹੁਣ ਹੋ ਜਾਣਾ ਵੀਰੇ ਟੈਂਪਰੇਚਰ ਹਾਈ, ਤੇ ਹੁਣ ਨਾ ਪੰਗੇ ਲਓ।
ਤੇ ਮੂੰਗੀ ਜਮਾਂ ਹੀ ਨਹੀਂ ਹੁੰਦੀ। ਤੇ ਅੱਜ ਚੱਲਦਾ ਮੱਕੀ ਨੂੰ ਪਾਣੀ, ਦੋਨੇ ਤਿੰਨੇ ਮੋਟਰਾਂ ਸਾਰੇ ਪਾਸੇ ਚੱਲਦੀਆਂ ਮੋਟਰਾਂ। ਲਓ ਜੀ, ਅੱਜ ਡਾਇਮੰਡ ਆਲੂ ਪੱਟਿਆ ਸੀਗਾ, ਮਾਲ ਲੈ ਗਏ ਬੰਦੇ ਚੱਕ ਕੇ, ਅੱਧਾ ਕੁ ਅੱਧਾ ਪਚੱਧਾ ਵਿੱਚ ਛੱਡ ਗਏ। ਪਿਆ ਆਈਆਂ ਨੇ ਬੋਰੀਆਂ, ਕੱਲ੍ਹ ਇੱਧਰੋਂ ਚੱਕ ਕੇ ਲੈ ਗਏ ਸੀ ਇੱਕ ਇੱਕ ਵੱਟ ਜਿਹੜੀ ਪੱਟੀ ਸੀਗੀ। ਤੇ ਇਹ ਸਾਢੇ ਚਾਰ ਕਿੱਲੇ ਦਾ ਪਲੋਟ ਆ ਆਪਣਾ, ਤੇ ਅੱਜ ਨਿਬੜ ਜਾਣਾ। ਸਾਈਜ਼ ਦੇਖੋ ਤੁਸੀਂ। ਇੱਕ ਗੱਲ ਮੰਨਣ ਵਾਲੀ ਹੈਗੀ ਆ ਯਾਰ ਕਿ ਜੇ ਨਾ ਬੀ ਵਧੀਆ ਵਾ ਤਾਂ ਉਹ ਆਪਦਾ ਸਾਈਜ਼ ਨਾ ਸੱਠ ਸੱਤਰ ਦਿਨਾਂ ਦੇ ਵਿੱਚ ਹੀ ਬਣਾ ਲੈਂਦਾ। ਕਿ ਉਸ ਤੋਂ ਬਾਅਦ ਨਾ ਉਹ ਹੈਗਾ ਵਾ ਵੀ ਜਿਹੜਾ ਉਸ ਤੋਂ ਬਾਅਦ ਤਾਂ ਠੰਡ ਹੀ ਹੋ ਜਾਂਦੀ ਹੈ ਹਨਾ। ਕਿ ਜਿਵੇਂ ਹੁਣ ਇਹ ਆਪਾਂ ਇਹਦੀ ਉਨੱਤੀ ਦਸੰਬਰ 'ਚ ਬੇਲ ਵੱਢਤੀ ਸੀ, ਉਸ ਤੋਂ ਬਾਅਦ ਤਾਂ ਮੌਸਮ ਹੀ ਇਹੋ ਜਿਹਾ ਹੋ ਗਿਆ ਕਿ ਉਹ ਮਹੀਨੇ 'ਚ ਤਾਂ ਸਾਈਜ਼ ਵਧਿਆ ਹੀ ਨਹੀਂ ਕਿਸੇ ਦਾ ਵੀ ਹਨਾ। ਰੰਗ ਰੂਪ ਪੂਰਾ ਵਾ ਆਲੂ, ਤੇ ਨਾਲੇ ਵੀਰੇ ਪੂਰਾ ਇਹ ਡਾਕਰ ਖੇਤ ਦੇ ਵਿੱਚ ਆਲੂ ਆ, ਪੂਰੀ ਡਾਕਰ ਜ਼ਮੀਨ ਆ। ਡਾਕਰ ਜ਼ਮੀਨ ਦੇ ਵਿੱਚ ਕਹਿ ਦਿੰਦੇ ਆ ਵੀ ਆਲੂ ਹੁੰਦਾ ਨਹੀਂ ਜਾਂ ਇੱਦਾਂ ਵਾ। ਮੈਂ ਤੁਹਾਨੂੰ ਦਿਖਾਊਂ ਸਾਰੇ ਜਿਹੜੇ ਆਪਣੇ ਟੋਇਆਂ ਵਾਲੇ ਖੇਤ ਆ ਨਾ, ਜਿਹੜੇ ਸੜਕ ਤੋਂ ਕਿੰਨੇ ਕਿੰਨੇ ਡੂੰਘੇ ਆ, ਆਪਣਾ ਤਾਂ ਉਹਨਾਂ 'ਚ ਵੀ ਆਲੂ ਲਾਇਆ ਕਦੇ, ਉਹਨਾਂ 'ਚ ਵੀ ਖਰਾਬ ਨਹੀਂ ਹੋਇਆ ਆਲੂ, ਚਾਹੇ ਜਿੰਨਾ ਮਰਜ਼ੀ ਮੀਂਹ ਪੈ ਜਾਵੇ, ਕਦੇ ਨਹੀਂ ਆਲੂ 'ਚ ਪਾਣੀ ਖੜਿਆ। ਕਾਰਨ ਇਹੀ ਆ ਕਿ ਪਲਾਓ ਫਿਰਦਾ ਕਰਕੇ। ਦੇਖ ਲਓ ਰੰਗ, ਛਿਲਕਾ ਵੀ ਕਿਵੇਂ ਲੈ ਜੂ, ਦੋ ਮਹੀਨੇ ਹੋ ਗਏ ਵੇਲ ਵੱਢੀ ਨੂੰ। ਲੈ ਬਹੁਤ ਵਧੀਆ ਹੋਇਆ ਆਲੂ। ਚਲੋ ਬਾਕੀ ਹੁਣ ਲੱਗਿਆ ਅੱਜ ਆ ਘੇਰਾ ਨਿਬੜ ਹੀ ਜਾਣਾ ਮੈਨੂੰ ਲੱਗਦਾ, ਇੱਕ ਇੱਕ ਵੱਟ ਰਹਿ ਜੂਗਾ ਆਹ ਤਕੋਨ ਜੀ ਖੱਤੀ ਜੀ ਦੀ ਅੱਧੇ ਕੁ ਕਿੱਲੇ ਦੀ। ਪੰਜ ਵੱਜ ਕੇ ਘੰਟਾ ਰਹਿ ਗਿਆ ਬਸ। ਦੇਖ ਲਓ ਇਹਦੀ ਬੇਲ ਨਾ ਕਦੋਂ ਦੀ ਵੱਢੀ ਆ, ਕਿੰਨਾ ਟਾਈਮ ਹੋ ਗਿਆ ਕੀ ਦੇਖ ਲਓ ਵੱਟਾਂ ਤੋਂ। ਨਾਲੇ ਹੁਣ ਕਿੰਨੀ ਜ਼ੋਰ ਦੀ ਮੀਂਹ ਪਿਆ, ਵੱਟਾਂ ਤੋਂ ਬਿਲਕੁਲ ਵੀ ਆਲੂ ਨੰਗਾ ਨਹੀਂ ਹੋਇਆ ਤੇ ਬਿਲਕੁਲ ਵੀ ਉਹ ਨਹੀਂ ਹੋਇਆ ਹਨਾ, ਆਲੂ ਨੰਗਾ ਨਹੀਂ ਹੋਇਆ। ਦੇਖ ਲਓ ਕਿੰਨੀ ਜ਼ੋਰ ਦੀ ਮੀਂਹ ਪਿਆ, ਕੋਈ ਮਤਲਬ ਨਹੀਂ। ਨਾਲੇ ਮਸ਼ੀਨ ਨਾਲ ਵੇਲ ਵੱਢੀ ਆ। ਤੁਸੀਂ ਦੇਖ ਲਓ ਉਦੋਂ ਤੁਸੀਂ ਸਾਰੇ ਦੇਖਦੇ ਸੀਗੇ ਵੀ ਵੀਡੀਓ ਦੇ ਵਿੱਚ ਕਿੰਨੀ ਉੱਚੀ ਉੱਚੀ ਵੇਲ ਵੱਢੀ ਸੀ। ਦੇਖ ਲਓ ਕਿਵੇਂ ਆ ਖੜਕ ਖੜਕ ਕਰਦੀ ਆ, ਜਿਵੇਂ ਕਣਕ ਦੇ ਟੰਡਿਆਂ ਦੇ ਪੈਰ ਧਰਦੇ ਆ ਨਾ, ਉਹ ਹਾਲਾਤ।
ਕਿਤੇ ਕੋਈ ਵੱਟ ਤੋਂ ਬਾਹਰ ਨਹੀਂ ਨਿਕਲਿਆ ਸੀ ਆਲੂ, ਕਿਤੇ ਕੋਈ ਕੁਛ ਨਹੀਂ ਸੀਗਾ ਹਨਾ। ਤੇ ਪੂਰਾ ਵਧੀਆ ਸਾਈਜ਼ ਬਣ ਗਿਆ ਆਲੂ ਦਾ, ਸਾਰਾ ਕੁਝ ਸਹੀ ਹੈ, ਸੋਹਣਾ। ਬਾਈ ਹੋਰ ਗੇੜੇ ਲਾਉਣੇ ਆ? ਕੀ ਕੀ ਬੀਜਤਾ
ਸਬਜ਼ੀ।
ਤੁਸੀਂ? ਬਾੜ ਕਰਦੇ ਹੋ ਕਿ ਗਡਾਈ ਕਰਦੇ ਹੋ?
हाँ, ना गुडाई करने लगे थे आप जी।
ਅੱਛਾ, ਕੀ ਲਾਤਾ ਬਾਗ 'ਚ?
इधर से बैंगनी है, झिंगा बैंगनी है।
ਜਿਹੜੀ ਆਹ ਜਾਲੀ ਲਾਈ ਆ, ਇਹ ਜਾਲੀ ਅੰਦਰਲੇ ਪਾਸੇ ਚਾਹੀਦੀ ਇਹਨੂੰ ਲਾਉਣੀ ਹੈਨਾ।
ਹਾਂ, ਆਹੋ, ਆਪਦੇ ਖੱਤੇ ਵਾਲੇ ਪਾਸੇ ਚਾਹੀਦੇ।
ਹੂੰ ਮਾੜਾ ਮੋਟਾ ਹਲ ਫਸ ਗਿਆ, ਭੈਣ ਚੋ ਟੁੱਟ ਜੂ।
ਹੂੰ। ਅੱਛਾ, ਅਜੇ ਮਿਰਚਾਂ ਮੁਰਚਾਂ ਲਾਤੀਆਂ।
हाँ, मिर्चा मिर्चा लाते थे।
ਆਏ ਤੇ ਕੀ ਬੀਜਿਆ? ਭਿੰਡੀ,
ना, भिंडी नहीं, खीरा।
ਖੀਰਾ। ਅੱਛਾ, ਚੱਲ।
ਮਿਰਚਾਂ ਬੀਜਤੀਆਂ,
ਨਾ ਸਾਰੇ ਅਮਰੂਦ ਹੀ ਲਾਏ ਅੱਜ।
अमरूद है उधर, आड़ू।
ਅਮਰੂਦ ਹੀ ਆ ਸਾਰੇ।
ਚੱਲ ਖਾਣ ਨੂੰ ਤਾਂ ਹੋ ਜਾ ਕਰਨਗੇ, ਚਾਰ ਤੋੜ ਲਿਆ ਕਰਾਂਗੇ।
ਉਹ ਪਰੇ ਬਰਸੀਮ ਵਾਲੇ ਝਾੜੂਗਾ।
ਆੜੂ ਆ ਉਧਰ।
ਹੂੰ।
हाँ, उधर आड़ू है, कनक वाले के आड़ू है वो।
जामुन लगाना।
ਆ ਗਏ ਟਰਾਲੀ ਲੈ ਕੇ ਆਲੂ ਲੱਦਣ। ਕਿੱਥੇ ਕਾ?